ਮਤਲਬ ਮੁਹਿੰਮ ਛੱਡੀ ਹੋਈ ਹੈ, ਵਿੱਢੀ ਹੋਈ ਹੈ, ਜਿਹੜੀ ਉਹ ਠਾਰ ਵਾਲੀ ਬੀਬੀ ਹੈ, ਉਹਦਾ ਡਾਲ ਨਹੀਂ ਹੋਇਆ। ਆਮ ਲੋਕਾਂ ਦੇ ਫੜ ਕੇ ਤੁਸੀਂ ਘਰ ਢਾਤੇ, ਛੋਟੇ ਨੇ ਜਿਹੜੇ ਉਹਨਾਂ ਦੇ ਫੜ ਕੇ ਘਰ ਢਾਤੇ। ਉਹ ਠਾਰ ਵਾਲੀ ਬੀਬੀ ਦੀ ਜ਼ਮਾਨਤ ਵੀ ਹੋ ਗਈ, ਪੁਲਿਸ ਨੇ ਕੋਈ ਚਲਾਨ ਨਹੀਂ ਪੇਸ਼ ਕੀਤਾ, ਉਹ ਐਸ਼ ਕਰਦੀ ਐ ਐਨਕਾਂ ਲਾ ਕੇ। ਉਹਦੇ ਬਾਰੇ ਕੀ ਕਹਿਣਾ?
ਮੈਂ
ਕਿਸਾਨ ਦੇ ਖੇਤ ਨੂੰ ਅੱਗ ਲੱਗ ਜਾਂਦੀ ਸੀ ਕਣਕ ਨੂੰ, ਅਸੀਂ ਵੀਡੀਓ ਤੁਹਾਨੂੰ ਦਿਖਾ ਸਕਦੇ ਹਾਂ। ਇਹ ਨਾ ਅੱਗ ਬੁਝਾਉਣ ਵਾਲਿਆਂ ਨਾਲ ਲੱਗਿਆ ਹੁੰਦਾ ਸੀ। ਹੁਣ ਪੰਜਾਬ ਦੇ ਵਿੱਚ ਹਜ਼ਾਰਾਂ ਏਕੜ ਕਣਕ ਸੜ ਕੇ ਸੁਆਹ ਹੋ ਗਈ, ਆਪਣੇ ਏਰੀਏ 'ਚ ਵੀ ਹੋ ਗਈ। ਸਰਕਾਰ ਦਾ ਅਜੇ ਤੱਕ ਮੂੰਹ ਨਹੀਂ ਖੁੱਲਿਆ ਉਹਦੇ ਬਾਰੇ। ਗਿਆ ਸ਼ੰਭੂ ਤੇ ਖਨੌਰੀ ਮੋਰਚੇ ਚੱਲ ਰਹੇ ਸੀ, ਸੋਡੀ ਸਰਕਾਰ ਨੇ ਰਾਤ ਨੂੰ ਕੀ ਬਿਪਤਾ ਪਈ ਸੀ ਵੀ ਕਿਸਾਨਾਂ ਦੀਆਂ ਟਰਾਲੀ ਚੋਰੀਆਂ ਕਰ ਲਈਆਂ, ਏਸੀ ਚੋਰੀ ਕਰ ਲਏ, ਉਹਨਾਂ ਦਾ ਲੂਣ ਮਿਰਚ ਚੱਕ ਕੇ, ਚਾਹ ਪੱਤੀ ਚੱਕ ਕੇ ਲੈ ਗਏ। ਇੱਥੋਂ ਤੱਕ ਵੀ ਸੋਡੀ ਸਰਕਾਰ ਤੇ ਜਿਹੜਾ ਟੈਗ ਟਰਾਲੀ ਚੋਰਾਂ ਦੀ ਸਰਕਾਰ ਦਾ ਲੱਗ ਲੋਕ ਸੀ। ਪੰਜ ਮਾਰਚ ਨੂੰ ਉੱਥੇ ਧਰਨਾ ਪ੍ਰਦਰਸ਼ਨ ਦੇਣ ਜਾ ਰਹੇ ਸੀ ਤਾਂ ਤੁਹਾਡੇ ਮੁੱਖ ਮੰਤਰੀ ਨੇ ਸਾਰੇ ਕਿਸਾਨ ਆਗੂ ਨੂੰ ਚਾਰ ਤਰੀਕ ਨੂੰ ਘਰਾਂ ਚੋਂ ਅਰੈਸਟ ਕਰ ਲਿਆ, ਕਿਸੇ ਦੇ ਘਰਾਂ 'ਚ ਫੋਰਸ ਖੜਾਤੀ। ਮੈਨੂੰ ਇਹ ਦੱਸੋ, ਜਿਹੜੀ ਉਹ ਚੰਡੀਗੜ੍ਹ ਹੈ, ਕਿ ਉਹ ਸਾਡੀ ਰਾਜਧਾਨੀ ਨਹੀਂ? ਕੱਲੀ ਉਹ ਝਾੜੂ ਪਾਰਟੀ ਦੀ ਰਾਜਧਾਨੀ ਹੈ? ਕੀ ਗੱਲ ਅਸੀਂ ਕਿਉਂ, ਸਾਨੂੰ ਕਿਉਂ ਫੜੋ ਫੜੀ ਕੀਤੀ, ਸਾਨੂੰ ਕਿਉਂ ਰੋਕਿਆ ਗਿਆ, ਦੱਸੋ?
ਜਿਹੜਾ ਹੁਣ ਸਵਾਲ ਦਾ ਜਵਾਬ ਉਗਰਾਹਾਂ ਸਾਹਿਬ ਦੇ ਸਕਦੇ, ਉਹਨੂੰ ਮੈਂ ਨਹੀਂ ਨਾ ਦੇ ਸਕਦਾ, ਨਾ ਤੁਸੀਂ ਨਹੀਂ ਦੇ ਸਕਦੇ।
ਨਹੀਂ, ਇੱਕ ਮਿੰਟ, ਇੱਕ-
ਮੈਂ ਤਾਂ ਕਹਿੰਦਾ ਮੇਰੇ ਵਾਰ ਚਾਹੋ ਜੀ ਆਇਆਂ ਨੂੰ ਆਜੋ, ਮੈਂ ਚਾਹ ਵੀ ਪਿਆਉਂਗਾ ਜੀ ਆਇਆਂ।
ਐਮਐਲਏ ਇੱਕ ਗੱਲ ਸਾਨੂੰ ਇਹ ਦੱਸੋ, ਜਦੋਂ ਕੱਲ ਨੂੰ ਸਤਾਈ ਚ ਵੋਟਾਂ ਆਉਣਗੀਆਂ, ਮੁੱਖ ਮੰਤਰੀ ਨਾਲ ਤਾਂ ਫੇਰ ਫੋਰਸ ਹੋਊਗੀ, ਜਾਣੀ ਕਿ ਰਹਿ ਤਾਂ ਉੱਥੇ ਐਮਐਲਏ ਤੇ ਮੰਤਰੀ ਜਾਣਗੇ। ਤੁਸੀਂ ਇਕੱਠੇ ਹੋ ਕੇ ਕਿਉਂ ਨਹੀਂ ਉਹਨੂੰ ਕਹਿੰਦੇ ਵੀ ਭਾਈ ਤੂੰ ਪੀ ਕੇ ਦਾਰੂ ਕਿਉਂ ਤੜਕੇ ਉਲ ਜਲੂਲ ਬੋਲਦਾ? ਕਿਸਾਨ ਜਥੇਬੰਦੀ ਜਿੱਦੇ ਉਹ ਬੋਲਦਾ ਕਿਸਾਨ ਜਥੇਬੰਦੀਆਂ ਦੇ, ਉਹਦੇ ਦਾ ਪੈਗ ਲੱਗਿਆ ਹੁੰਦਾ।
ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਘੇਰ ਕੇ ਕਿਸਾਨਾਂ ਦੇ ਵੱਲੋਂ ਲਗਾਤਾਰ ਸਵਾਲ ਪੁੱਛੇ ਜਾ ਰਹੇ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਕਿਸਾਨਾਂ ਦੇ ਵੱਲੋਂ ਧਰਨੇ ਪ੍ਰਦਰਸ਼ਨ ਵੀ ਕੀਤੇ ਜਾ ਰਹੇ ਨੇ, ਉਹਨਾਂ ਦਾ ਤਿੱਖਾ ਵਿਰੋਧ ਵੀ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਸਾਹਮਣੇ ਆਈਆਂ ਨੇ ਪਿੰਡ ਖੋਖਰ ਖੁਰਦ ਤੋਂ। ਦੱਸਦੀ ਕਿ ਬਠਿੰਡਾ ਦਾ ਪਿੰਡ ਖੋਖਰ ਖੁਰਦ, ਜਿੱਥੇ ਐਮਐਲਏ ਗੁਰਪ੍ਰੀਤ ਸਿੰਘ ਬਣਾਵਾਲੀ ਨੂੰ ਕਿਸਾਨਾਂ ਦੇ ਵੱਲੋਂ ਘੇਰਿਆ ਗਿਆ ਤੇ ਤਿੱਖੇ ਸਵਾਲ ਪੁੱਛੇ ਗਏ ਨੇ। ਜੀ ਹਾਂ, ਤੁਹਾਨੂੰ ਦੱਸਦੀ ਕਿ ਉਗਰਾਹਾਂ ਜਥੇਬੰਦੀ ਦੇ ਕਿਸਾਨਾਂ ਦੇ ਵੱਲੋਂ ਵਿਧਾਇਕ ਨੂੰ ਘੇਰ ਕੇ ਸਵਾਲ ਪੁੱਛੇ ਗਏ ਨੇ। ਇਸ ਦੌਰਾਨ ਕਿਸਾਨ ਇਹ ਪੁੱਛਦੇ ਹੋਏ ਨਜ਼ਰ ਆ ਰਹੇ ਨੇ ਕਿ ਬੇਸ਼ੱਕ ਤੁਸੀਂ ਨਸ਼ਾ ਮੁਕਤੀ ਮੁਹਿੰਮ ਚਲਾਈ ਹੋਈ ਹੈ, ਛੋਟੇ ਤਸਕਰਾਂ ਦੇ ਘਰ ਢਾਹ ਰਹੇ ਹੋ, ਪਰ ਜਿਸ ਥਾਰ ਵਾਲੀ ਬੀਬੀ ਕੋਲੋਂ ਚਿੱਟਾ ਮਿਲਿਆ ਸੀ ਉਸ ਦਾ ਘਰ ਕਿਉਂ ਨਹੀਂ ਢਾਇਆ ਗਿਆ? ਪੁਲਿਸ ਉਸ ਦਾ ਚਲਾਨ ਕਿਉਂ ਨਹੀਂ ਪੇਸ਼ ਕਰ ਸਕੀ ਤੇ ਉਸ ਨੂੰ ਜ਼ਮਾਨਤ ਵੀ ਦੇ ਦਿੱਤੀ ਗਈ ਹੈ? ਇੰਨਾ ਹੀ ਨਹੀਂ, ਕਿਸਾਨ ਇਹ ਵੀ ਪੁੱਛ ਰਹੇ ਨੇ ਕਿ ਕਿਸਾਨਾਂ ਦੀ ਏਕੜਾਂ ਦੀ ਏਕੜ ਜ਼ਮੀਨ ਮੱਚ ਗਈ, ਪਰ ਸਰਕਾਰ ਦੇ ਵੱਲੋਂ ਕਿਸਾਨਾਂ ਲਈ ਕੋਈ ਮੁਆਵਜ਼ਾ ਨਹੀਂ ਐਲਾਨਿਆ ਗਿਆ, ਨਾ ਹੀ ਕਿਸਾਨਾਂ ਦੀ ਸਾਰ ਲਈ ਗਈ ਹੈ। ਦੱਸਦੇ ਕਿ ਇਹ ਵੀ ਕਿਹਾ ਗਿਆ ਕਿ ਪੰਜ ਮਾਰਚ ਨੂੰ ਧਰਨਾ ਦੇਣ ਤੋਂ ਪਹਿਲਾਂ ਹੀ ਕਿਸਾਨਾਂ ਨੂੰ ਘਰਾਂ ਚੋਂ ਕਿਉਂ ਚੱਕ ਲਿਆ ਗਿਆ? ਕੀ ਗੱਲ ਚੰਡੀਗੜ੍ਹ ਕਿਸਾਨਾਂ ਦੀ ਰਾਜਧਾਨੀ ਨਹੀਂ? ਦੱਸਦੇ ਕਿ ਇਸ ਤਰ੍ਹਾਂ ਦੇ ਤਿੱਖੇ ਸਵਾਲ ਵਿਧਾਇਕ ਗੁਰਪ੍ਰੀਤ ਸਿੰਘ ਬਣਾਵਾਲੀ ਨੂੰ ਕਿਸਾਨਾਂ ਦੇ ਵੱਲੋਂ ਪੁੱਛੇ ਗਏ ਨੇ।
ਮੁੱਖ ਮੰਤਰੀ ਉਹਦਾ ਚੇਅਰਮੈਨ ਆ ਸਾਰੇ ਆਦਰਸ਼ ਸਕੂਲਾਂ ਦਾ। ਜਿਹੜੀ ਉੱਥੇ ਦੀ ਭ੍ਰਿਸ਼ਟਾਚਾਰੀ ਮੈਨੇਜਮੈਂਟ ਹੈ, ਉਹਨੂੰ ਸਰਕਾਰ ਬਚਾਉਣ ਤੇ ਲੱਗੀ ਹੋਈ ਹੈ, ਤੇ ਜਿਹੜੇ ਟੀਚਰ ਨੇ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਸੁੱਟਤਾ। ਇੱਥੋਂ ਤੱਕ ਇੱਕ ਤੇਰਾਂ ਮਹੀਨਿਆਂ ਦੀ ਬੱਚੀ ਵੀ ਬਠਿੰਡੇ ਜੇਲ੍ਹ ਦੇ ਵਿੱਚ ਆਪਦੀ ਮਾਂ ਦੇ ਨਾਲ ਰਹੀ ਹੈ। ਵੀ ਜਿਹੜੇ ਮੈਨੇਜਮੈਂਟ ਨੇ, ਸਰਕਾਰ ਉਹਨੂੰ ਬਚਾਈ ਜਾਂਦੀ ਹੈ। ਮੁੱਖ ਮੰਤਰੀ ਆਪ ਕਹਿੰਦਾ ਹੁੰਦਾ ਸੀ ਵੀ ਇਹ ਜਿਹੜੇ ਆਦਰਸ਼ ਸਕੂਲ ਨੇ ਵੀ ਇਹਨਾਂ ਨੂੰ ਵੀ ਸਰਕਾਰ ਦਾ ਹਿੱਸਾ ਹੀ ਬਣਾਉਣਾ ਚਾਹੀਦਾ, ਸਰਕਾਰੀ ਸਕੂਲ ਬਣਾਉਣੇ ਚਾਹੀਦੇ ਨੇ। ਯਾਨੀ ਦੋ ਮਹੀਨਿਆਂ ਤੋਂ ਜਿਹੜੇ ਟੀਚਰ ਨੇ ਉੱਥੇ ਧਰਨਾ ਲਾਈ ਬੈਠੇ ਨੇ। ਜਿਹੜੀ ਮੈਨੇਜਮੈਂਟ ਮੈਨੇਜਮੈਂਟ ਨੇ ਉਹਨਾਂ ਦੇ ਚੈੱਕ ਏਟੀਐਮ ਲਏ ਹੋਏ ਨੇ, ਖਾਤੇ 'ਚ ਉਹਨਾਂ ਦੇ ਤਨਖਾਹ ਪਾਉਂਦੇ ਸੀ, ਉਹਨਾਂ ਨੂੰ ਨਗਦ ਦੇ ਵਿੱਚ ਦਸ ਹਜ਼ਾਰ ਦਿੰਦੇ ਸੀ, ਤਨਖਾਹ ਉਹਨਾਂ ਦੀ ਪੂਰੀ ਪਾਉਂਦੇ ਸੀ। ਜੇ ਉਹਨਾਂ ਨੇ ਗੱਲ ਰੱਖਤੀ ਆਪਦੀ ਤਾਂ ਉਹਨੂੰ ਕੱਢ ਕੇ ਬਾਹਰ ਮਾਰਿਆ। ਇਹਦੇ ਬਾਰੇ ਸਾਡੀ
ਪ੍ਰਧਾਨ ਜੀ, ਇੱਕ ਤਾਂ ਦੇਖੋ ਬੇਨਤੀ ਆ ਵੀ ਜਿਹੜਾ ਉਹ ਮਸਲਾ ਮੈਂ ਤਾਂ ਮੋੜਦਾ, ਪਰ ਮੈਨੇਜਮੈਂਟ ਤਾਂ ਮੈਨੂੰ ਲੱਗਦਾ ਵੀ ਉੱਥੋਂ ਹਟਾਤੀ, ਹੁਣ ਮੈਨੂੰ ਲੱਗਦਾ ਐਸਡੀਐਮ ਲਾਤਾ ਪ੍ਰਬੰਧਕ, ਮੈਨੇਜਮੈਂਟ ਨੇ ਤਾਂ ਛੱਡਤਾ।
ਦੇਖੋ, ਮੈਨੇਜਮੈਂਟ ਤਾਂ ਹਟਾ ਦੀ, ਜਿਹੜੇ ਉਹ ਟੀਚਰ ਨੇ ਉਹ ਕਿਉਂ ਨਹੀਂ ਬਹਾਲ ਕੀਤੇ ਜਾ ਰਹੇ?
ਪਰ ਮੇਰੀ ਮੇਰੀ
ਜਿੱਦੇ ਦਾ ਸਕੂਲ ਬਣਿਆ, ਬਾਰਾਂ ਤੋਂ ਸਕੂਲ ਬਣਿਆ ਉਹ।
ਮੇਰੀ ਮੇਰੀ ਤਾਂ ਸੁਣ ਲਓ ਪ੍ਰਧਾਨ ਜੀ, ਜੀ ਇਹ ਐਸਡੀਐਮ ਮਸਲਾ ਹੈਗਾ ਦੇਖੋ ਹਲਕਾ ਮੌੜ ਦਾ, ਪਰ ਮੈਂ ਤਾਂ ਪਤਾ ਕਰ ਸਕਦਾ ਵੀ ਮੈਨੂੰ ਇੰਨਾ ਕੁ ਪਤਾ ਵੀ ਮੈਨੇਜਮੈਂਟ ਤੋਂ ਵਾਪਸ ਲੈ ਲਿਆ ਸਾਰਾ ਸਕੂਲ ਦਾ ਸਾਰਾ ਪ੍ਰਬੰਧ, ਉਹ ਲਾਤਾ ਐਸਡੀਐਮ ਤੇ ਐਸਡੀਐਮ ਨੂੰ ਜੇ ਕਹਿਣਾ ਤਾਂ ਮੈਂ ਤਾਂ ਆਪਦੇ ਵੱਲੋਂ ਉਹਨਾਂ ਨੂੰ
ਹੂੰ
ਮੈਨੇਜਮੈਂਟ ਤੋਂ ਵਾਪਸ ਤਾਂ ਲੈ ਲਿਆ, ਡੀਸੀ ਸਾਹਿਬ ਨੇ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਹੋਇਆ, ਜਿਹੜੀ ਉਹਦੀ ਇਨਕੁਆਰੀ ਹੋਈ ਹੈਗੀ
ਮੈਨੇਜਮੈਂਟ ਦੀ।
ਮੈਨੇਜਮੈਂਟ
ਮੈਨੇਜਮੈਂਟ ਦੀ, ਉਹਦੇ ਚ ਦੋਸ਼ੀ ਨੂੰ ਘਪਲੇਬਾਜ਼ੀ ਹੋਈ ਹੈਗੀ, ਉਹ ਸਾਬਤ ਹੋਇਆ ਹੋਇਆ।
ਅੱਛਾ ਜੀ, ਉਹਦੇ ਮੈਂ ਫਿਰ ਡੀ ਸਾਹਿਬ ਨੂੰ ਮੈਂ ਤਾਂ ਗੱਲ ਕਰ ਸਕਦਾ ਕਿਉਂਕਿ ਮੇਰਾ
ਨਹੀਂ, ਉਹ ਦੇਖੋ, ਜਦੋਂ ਇਹ ਤਾਂ ਨਹੀਂ ਹੈਗਾ,
ਮੁੱਖ ਮੰਤਰੀ ਲੈਵਲ ਦੀ ਗੱਲ
ਉਹਨਾਂ ਨਾਲ ਵੀ ਕਰ ਸਕਦੇ ਪ੍ਰਧਾਨ ਜੀ।
ਇੰਟੈਲੀਜੈਂਸੀਆਂ ਨੂੰ ਤਾਂ ਸਾਰਾ ਪਤਾ ਨਾ ਵੀ ਕੀ ਰਿਪੋਰਟ ਹੈ।
ਨਹੀਂ ਦੇਖੋ ਨਾ, ਆਇਆ ਨਾ ਜੀ ਮੇਰੇ ਕੋਲੇ
ਦੇਖੋ, ਪੰਜਾਬ ਸਰਕਾਰ ਕੋਲੇ ਵੀ ਸਾਰਾ ਕੁਝ ਗਿਆ, ਪੰਜਾਬ ਦੇ ਮੁੱਖ ਮੰਤਰੀ ਨੂੰ ਸਾਰਾ ਪਤਾ ਸਿਚੁਏਸ਼ਨ ਦਾ, ਰਿਪੋਰਟ ਵੀ ਗਈ ਹੈ ਉਹਦੇ ਕੋਲੇ।
ਪ੍ਰਧਾਨ ਜੀ ਦੇਖੋ,
ਡੀਸੀ ਨੇ ਉਹਨਾਂ ਨੇ ਬਕਾਇਦਾ ਕਮੇਟੀ ਨੇ ਕਿਹਾ ਵੀ ਉਹ ਗੁਨਾਹਗਾਰ ਨੇਗੇ, ਉਹਨਾਂ ਨੂੰ ਸਜ਼ਾ ਕਿਉਂ ਨਹੀਂ ਦੇ ਰਹੇ?
ਮੈਂ ਕਿਹਾ ਤੁਸੀਂ ਠੀਕ ਕਹਿੰਦੇ ਹੋ, ਤੁਸੀਂ ਠੀਕ ਕਹਿੰਦੇ ਹੋਵੋਗੇ, ਪਰ ਉਹ ਮਸਲਾ ਤੁਸੀਂ ਸਮਝਦੇ ਨਹੀਂ, ਜੇ ਤਾਂ ਇੱਧਰਲੇ ਸਿਸਟਮ ਦਾ ਹੋਊਗਾ ਜੀ
ਉਹ ਦੇਖੋ, ਸਿਸਟਮ ਦਾ
ਚਲੋ
ਫਿਰ ਤਾਂ ਮੈਂ ਹਾਂ
ਨਹੀਂ ਸਿਸਟਮ
ਸਾਡੀ ਗੱਲ ਤਾਂ ਰੱਖੋ ਨਾ ਵੀ ਤੁਸੀਂ ਪੰਜ ਮਾਰਚ ਨੂੰ ਉੱਥੇ ਧਰਨਾ ਪ੍ਰਦਰਸ਼ਨ ਦੇਣ ਜਾ ਰਹੇ ਸੀ ਤਾਂ ਤੁਹਾਡੇ ਮੁੱਖ ਮੰਤਰੀ ਨੇ ਸਾਰੇ ਕਿਸਾਨ ਆਗੂ ਨੂੰ ਚਾਰ ਤਰੀਕ ਨੂੰ ਘਰਾਂ 'ਚੋਂ ਅਰੈਸਟ ਕਰ ਲਿਆ, ਕਿਸੇ ਦੇ ਘਰਾਂ 'ਚ ਫੋਰਸ ਖੜਾਤੀ।
ਹਾਂ
ਮੈਨੂੰ ਇਹ ਦੱਸੋ, ਜਿਹੜੀ ਉਹ ਚੰਡੀਗੜ੍ਹ ਹੈ, ਕਿ ਉਹ ਸਾਡੀ ਰਾਜਧਾਨੀ ਨਹੀਂ? ਕੱਲੀ ਉਹ ਝਾੜੂ ਪਾਰਟੀ ਦੀ ਰਾਜਧਾਨੀ ਹੈ?
ਤਾਂ ਸਾਰਿਆਂ ਦੀ ਜੀ ਸਰ ਇਹ ਇਹ ਜਿਹੜਾ ਹੁਣ ਸਵਾਲ ਦਾ ਜਵਾਬ ਉਗਰਾਹਾਂ ਸਾਹਿਬ ਦੇ ਸਕਦੇ ਹੋ, ਮੈਂ ਨਹੀਂ ਨਾ ਦੇ ਸਕਦਾ, ਨਾ ਤੁਸੀਂ ਨਹੀਂ ਦੇ ਸਕਦੇ।
ਕੀ ਗੱਲ ਅਸੀਂ ਕਿਉਂ ਸਾਨੂੰ ਕਿਉਂ ਫੜੋ ਫੜੀ ਕੀਤੀ, ਸਾਨੂੰ ਕਿਉਂ ਰੋਕਿਆ ਗਿਆ, ਦੱਸੋ? ਨਹੀਂ, ਇੱਕ ਮਿੰਟ, ਇੱਕ
ਮੈਂ ਤਾਂ ਕਹਿੰਦਾ ਮੇਰੇ ਵਾਰ ਚਾਹੋ ਜੀ ਆਇਆਂ ਨੂੰ ਆਜੋ, ਮੈਂ ਤਾਂ ਚਾਹ ਵੀ ਪਿਆਉਂਗਾ, ਜੀ ਆਇਆਂ ਨੂੰ।
ਐਮਐਲਏ ਸਾਹਿਬ, ਐਮਐਲਏ, ਇੱਕ ਇੱਕ ਗੱਲ ਸਾਨੂੰ ਇਹ ਦੱਸੋ, ਹੁਣ ਜਿਹੜਾ
ਨਾ ਹੁਣ ਆ ਖੋਖਰ ਪਿੰਡ ਚ ਸਾਡੇ ਪਿੰਡ ਚ ਆਉਂਦੇ ਹੋ, ਫਿਰ ਇੱਥੇ ਅਸੀਂ ਤੁਹਾਨੂੰ ਵੜਨ ਦੇ ਮੁੜ ਜਾਓ।
ਜੇ ਮੈਨੂੰ ਐ ਦੱਸੋ, ਜਦੋਂ ਕੱਲ ਨੂੰ ਸਤਾਈ ਚ ਵੋਟਾਂ ਆਉਣਗੀਆਂ, ਮੁੱਖ ਮੰਤਰੀ ਨਾਲ ਤਾਂ ਫੇਰ ਫੋਰਸ ਹੋਊਗੀ, ਜਾਣੀ ਕਿ ਰਹਿ ਤਾਂ ਉੱਥੇ ਐਮਐਲਏ ਤੇ ਮੰਤਰੀ ਜਾਣਗੇ। ਤੁਸੀਂ ਇਕੱਠੇ ਹੋ ਕੇ ਕਿਉਂ ਨਹੀਂ ਉਹਨੂੰ ਕਹਿੰਦੇ ਵੀ ਭਾਈ ਤੂੰ ਪੀ ਕੇ ਦਾਰੂ ਕਿਉਂ ਤੜਕੇ ਉਲ ਜਲੂਲ ਬੋਲਦਾ?
ਦੇਖੋ
ਕਿਸਾਨ ਜਥੇਬੰਦੀ ਜਿੱਦੇ ਉਹ ਬੋਲਦਾ ਕਿਸਾਨ ਜਥੇਬੰਦੀਆਂ ਦੇ, ਉਦੋਂ ਦਾ ਪੈਗ ਲੱਗਿਆ ਹੁੰਦਾ। ਉਹਦਾ ਇਹ ਨਹੀਂ ਪਤਾ ਕੀ ਬੋਲ ਪਏ, ਉਹਨੂੰ ਇਹ ਨਹੀਂ ਪਤਾ ਵੀ ਘਿਰਦੇ ਸਾਡੇ ਐਮਐਲਏ ਨੇ, ਤੇਰੇ ਕੋਲ ਤਾਂ ਸਿਕਿਉਰਿਟੀ ਆ, ਮੁੱਖ ਮੰਤਰੀ ਤੂੰ ਤਾਂ।
ਪ੍ਰਧਾਨ ਜੀ ਇੱਕ ਗੱਲ ਸੁਣੋ ਮੈਂ ਮੇਰੀ
ਇੱਕ ਮਿੰਟ, ਇੱਕ ਮੇਰੀ
ਅਗਲੀ ਗੱਲ, ਹੁਣ ਤੁਸੀਂ ਨਸ਼ਿਆਂ ਵਿਰੁੱਧ ਮੁਹਿੰਮ ਛੱਡੀ ਹੋਈ ਹੈ, ਛੱਡੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ
ਜਿਹੜੀ ਉਹ ਠਾਰ ਵਾਲੀ ਬੀਬੀ ਹੈ, ਉਹਦਾ ਡਾਲ ਨਹੀਂ ਹੋਇਆ, ਆਮ ਲੋਕਾਂ ਦੇ ਫੜ ਕੇ ਤੁਸੀਂ ਘਰ ਢਾਤੇ, ਛੋਟੇ ਨੇ ਜਿਹੜੇ, ਉਹਨਾਂ ਦੇ ਫੜ ਕੇ ਘਰ ਢਾਤੇ। ਉਹ ਠਾਰ ਵਾਲੀ ਬੀਬੀ ਦੀ ਜ਼ਮਾਨਤ ਵੀ ਹੋ ਗਈ, ਪੁਲਿਸ ਨੇ ਕੋਈ ਚਲਾਨ ਨਹੀਂ ਪੇਸ਼ ਕੀਤਾ, ਉਹ ਐਸ਼ ਕਰਦੀ ਐ ਐਨਕਾਂ ਲਾ ਕੇ।
ਪ੍ਰਧਾਨ ਜੀ, ਉਹ ਵੀ ਉਹ ਵੀ ਸੁਣ ਲਓ,
ਉਹਦੇ ਬਾਰੇ ਕੀ
ਉਹ ਇਨਕੁਆਰੀ
ਮੈਂ ਮੈਂ ਦੱਸ ਦਿੰਦਾ ਪ੍ਰਧਾਨ
ਕਰ ਰਹੇ ਹੋ?
ਪ੍ਰਧਾਨ ਜੀ, ਇਨਕੁਆਰੀ ਲੱਗੀ ਹੋਈ ਹੈ, ਉਹ ਵਿਜੀਲੈਂਸ ਇਨਕੁਆਰੀ ਕਰ ਰਹੀ ਹੈ, ਉਹ ਕਾਰਵਾਈ ਤੋਂ ਬਾਅਦ ਹੋ ਜਾਣੀ ਕਾਰਵਾਈ।
ਜੀ, ਉਹਦੀ ਉਹਦੀ ਜਿਹੜੀ ਉਹਦੀ ਕੁਆਂਟੀਟੀ ਸੀਗੀ ਉਹਦੇ ਮੁਤਾਬਕ ਦੇਖੋ ਜ਼ਮਾਨਤ ਦੇਣੀ ਤਾਂ ਅਦਾਲਤ ਦਾ ਕੰਮ ਆ ਨਾ, ਸਾਡਾ ਤਾਂ ਕੰਮ ਨਹੀਂ, ਪੁਲਿਸ ਦਾ ਕੰਮ ਆ ਕੇਸ ਰਜਿਸਟਰ।
ਹੂੰ ਪੁਲਿਸ ਦਾ ਚਲਾਨ ਪੇਸ਼ ਕਰਨਾ ਕੰਮ ਹੈ?
ਨਹੀਂ, ਚਲਾਨ ਤਾਂ ਪੇਸ਼ ਹੋਈ ਅਦਾਲਤ ਦੀ ਉਹਦੀ ਕੁਆਂਟੀਟੀ
ਫਿਰ ਉਹਦੇ ਘਰ ਦਾ ਕੀ ਬਣਿਆ?
ਉਹਦੀ ਕੁਆਂਟੀਟੀ ਵੀ
ਉਹਦੀ ਜਿਹੜਾ ਘਰ।
ਨਹੀਂ
ਬਾਹਲੀ ਸੀ ਜੀ, ਉਹਦੀ ਇਨਕੁਆਇਰੀ
ਮੇਰੀ ਸੁਣ ਲਓ ਪ੍ਰਧਾਨ ਜੀ, ਮੈਂ ਦਿੰਦਾ,
ਨਹੀਂ, ਸਾਨੂੰ ਇੱਕ ਇਹ ਵੀ ਦੱਸੋ
ਜਦੋਂ ਕਰੋਗੇ ਨਿਕਲੂਗੀ ਕੁਛ
ਮੈਂ ਸੁਣ
ਹੋਰ ਲੋਕਾਂ ਦੇ ਘਰਾਂ ਤੇ ਪੀਲਾ
ਨਾ ਸਾਰਾ ਕੁਛ।
ਮੇਰੀ ਮੇਰੀ ਸੁਣ ਤਾਂ ਲਓ ਪ੍ਰਧਾਨ ਜੀ, ਜਾਂ ਤਾਂ ਮੈਨੂੰ ਜਵਾਬ ਦੇ ਦੇਣ ਦੋ।
ਪੰਜਾ ਚੱਲ ਰਿਹਾ, ਉਹਦੇ ਘਰ ਤੇ ਕਿਉਂ ਨਹੀਂ ਚੱਲ ਰਿਹਾ?
ਦੇਖੋ, ਡਿਸਮਿਸ ਨਾਲ ਨਾਲ ਕਰੀਏ, ਡਿਸਮਿਸ ਕਰਤੀ। ਉਹਦੇ ਵਿੱਚੋਂ ਜਿਹੜਾ ਉਹਦਾ ਮਕਾਨ ਆ, ਜਿਹੜੀ ਉਹਦੀ ਕੋਠੀ ਆ ਗਈ, ਇਹਨਾਂ ਨੂੰ ਵੀ ਪਤਾ ਹੋਊਗਾ। ਮੈਂ ਤਾਂ ਭਾਵੇਂ ਉਹ ਬਠਿੰਡੇ ਦਾ ਕੇਸ ਆ, ਪਰ ਕੋਠੀ ਉਹਦੇ ਭਾਈ ਦੇ ਨਾਂ ਗਈ, ਉਹਦੇ ਉਹਦੇ ਭਾਈ ਦੇ ਨਾਂ ਗਾ।
ਭਾਈ ਦੇ ਨਾਲ ਮੇਰੇ ਗੁਆਂਢੀ ਰਹਿੰਦੀ ਹੈ ਜੀ ਉੱਥੇ, ਮੈਂਬਰ ਵਾਲੀ ਗਲੀ ਵਿੱਚ ਰਹਿੰਦੀ।
ਉਹਦਾ ਸਾਰਾ ਜਦੋਂ ਇਨਕੁਆਰੀ ਕਰਕੇ ਉਹਦੇ ਭਾਈ ਦੀ ਕੀ ਆਮਦਨ ਆ ਗਈ, ਕਿਉਂਕਿ ਜਦੋਂ ਉਹਦੇ ਨਾਂ ਹੀ ਨਹੀਂ, ਉਹ ਮਾਲਕ ਨਹੀਂ ਉਹ ਕੋਠੀ ਦੀ ਜਿਹੜੀ ਚ ਰਹਿ ਰਹੀ ਆ, ਉਹਦੇ ਭਾਈ ਦੇ ਨਾਲ ਜਦੋਂ ਭਾਈ ਦੀ ਇਨਕੁਆਰੀ ਕਰਕੇ ਇਨਕੁਆਰੀ ਵਿਜੀਲੈਂਸ ਨੂੰ ਦਿੱਤੀ ਹੋਈ ਆ ਵੀ ਜਿਹੜੀ ਉਹਨੇ ਇਨਕਮ ਕਰੀ ਆ ਕਿ ਇਹਦੀ ਇੰਨੀ ਇਨਕਮ ਸੀਗੀ ਜਿੰਨਾ ਉਹਨੇ ਭਾਈ ਨੇ ਜਾਂ ਜਿਹੜੀ ਥਾਰ ਲਈ ਵੀ ਆ, ਉਹਦੀ ਇਨਕੁਆਰੀ ਦੇ ਆਧਾਰ ਤੇ ਤਾਂ ਕਾਰਵਾਈ ਕਰਾਂਗੇ ਅਸੀਂ। ਕਦੋਂ ਕਹਿੰਦਾ ਨਹੀਂ ਕਰਦੇ।
ਚਲੋ ਅਗਲੀ ਗੱਲ।
ਫੜੀ ਤਾਂ ਹੈ ਨਾ ਪ੍ਰਧਾਨ ਜੀ, ਫੜੀ ਤਾਂ ਹੈ ਨਾ।
ਨਹੀਂ, ਫੜ ਕੇ ਘਰ ਨਹੀਂ ਨਾ ਢਾਇਆ ਉਹਦਾ।
ਫੜੀ ਵੀ ਉਹ ਭੁਲੇਖੇ, ਫੜੀ ਵੀ
ਉਹ ਨਹੀਂ, ਫਿਰ ਉਹੀ ਕਹਿੰਦਾ
ਚਲੋ ਅੱਛਾ, ਅਗਲੀ ਗੱਲ ਕਿਆ ਸੰਭੂ ਤੇ ਖਨੌਰੀ ਮੋਰਚੇ ਚੱਲ ਰਹੇ ਸੀ, ਸੋਡੀ ਸਰਕਾਰ ਨੇ ਰਾਤ ਨੂੰ ਕੀ ਵਿਪਤਾ ਪਈ ਸੀ ਵੀ ਕਿਸਾਨਾਂ ਦੀਆਂ ਟਰਾਲੀ ਚੋਰੀਆਂ ਕਰ ਲਈਆਂ, ਏਸੀ ਚੋਰੀ ਕਰ ਲਏ, ਉਹਨਾਂ ਦਾ ਲੂਣ ਮਿਰਚ ਚੱਕ ਕੇ, ਚਾਹ ਪੱਤੀ ਚੱਕ ਕੇ ਲੈ ਗਏ।
ਭੁਲੇਖੇ ਜੀ ਗਈ ਹੈ, ਉਹ ਭੁਲੇਖੇ ਜੀ ਫੜੀ ਗਈ।
ਇੱਥੋਂ ਤੱਕ ਵੀ ਸੋਡੀ ਸਰਕਾਰ ਤੇ ਜਿਹੜਾ ਟੈਗ ਟਰਾਲੀ ਚੋਰਾਂ ਦੀ ਸਰਕਾਰ ਦਾ ਲੱਗ ਗਿਆ। ਤੁਹਾਡਾ ਜਿਹੜਾ ਖਨੌਰ ਵਾਲਾ ਐਮਐਲਏ ਹੈ, ਉਹਦੇ ਬੰਦਿਆਂ ਕੋਲੋਂ ਟਰਾਲੀਆਂ ਵੀ ਗਈਆਂ ਨੇ, ਜਾਣੀ ਗਰਲਾਲ ਕੀ ਨਾਂ ਉਹਦਾ, ਜਾਣੀ ਸਰਕਾਰ ਦਾ ਕੋਈ ਮੂੰਹ ਨਹੀਂ ਖੁੱਲਿਆ, ਕਿਸੇ ਦੇ ਪਰਚਾ ਨਹੀਂ ਦਰਜ ਕੀਤਾ। ਸਾਨੂੰ ਐ ਦੱਸੋ ਵੀ ਸਾਡੀਆਂ ਟਰਾਲੀਆਂ ਕਦੋਂ ਦੇਵੋਗੇ?
ਪ੍ਰਧਾਨ ਜੀ, ਇਹ ਵੀ ਸੁਣ ਲਓ, ਮੇਰੀ ਸੁਣ ਲਓ, ਆਪਣੇ ਏਰੀਏ ਦੀ ਕੱਲੀ ਚਲਾਂ ਵਾਲੇ ਦਾ ਟਰੈਕਟਰ ਟਰਾਲੀ ਸੀਗੇ, ਚਲਾਂ ਵਾਲੇ ਦਾ ਪੁੱਛ ਲਓ ਜਾ ਕੇ।
ਟਰਾਲੀਆਂ ਦੋ ਦੋ ਲੱਖ ਰੁਪਏ ਦੀਆਂ ਨੇ। ਹਾਂਜੀ,
ਦੂਜੇ ਦਿਨ ਨਾ ਟਰੈਕਟਰ ਟਰਾਲੀ ਨਹੀਂ ਆਇਆ ਤਾਂ ਉਹਨਾਂ ਨੂੰ ਜਾ ਕੇ ਪੁੱਛ ਲਓ। ਮੈਂ ਤਾਂ ਹੁਣ ਇਹ ਮੇਰੀ ਗੱਲ ਨਹੀਂ ਸਮਝਦੇ ਜਿਹੜੇ ਹੁਣ ਮੇਰੇ ਏਰੀਆ ਮੇਰੇ ਤੁਸੀਂ ਲਿਆ ਤਾਂ ਉਹਨਾਂ ਟਰੈਕਟਰ ਟਰਾਲੀ ਨਹੀਂ ਮਿਲਿਆ।
ਨਹੀਂ, ਅਸੀਂ ਪੂਰੀਆਂ ਦੀ ਗੱਲ ਕਰ
ਦੱਸੋ, ਦੂਜੇ ਦਿਨ ਮੈਂ ਆਪ ਦਬਾ ਕੇ ਆਇਆ ਟਰੈਕਟਰ ਟਰਾਲੀ। ਚਲਾਂ ਵਾਲੇ ਦੇ ਗਵਾਹ ਬੈਠੇ ਆ ਕੇ, ਤੁਸੀਂ ਆਪਣੀ ਜਥੇਬੰਦੀ ਨੂੰ ਪੁੱਛ ਲਿਓ ਜਿਹੜੀ ਹੈਗੀ ਆ।
ਨਾ ਇਹਦਾ ਮਤਲਬ ਚੋਰੀ ਤਾਂ
ਸੋ
ਨਹੀਂ, ਚੋਰੀ ਤਾਂ
ਕੀਤੇ ਸੀ ਫਿਰ,
ਜਿਹੜੇ ਨਹੀਂ
ਕਰਿਆ
ਚੋਰੀ ਤਾਂ ਕੀਤੇ ਸੀ ਨਾ, ਦਬਾ ਗਏ।
ਨਾ, ਮੈਂ ਨਹੀਂ ਕਹਿੰਦਾ ਜੀ ਚੋਰੀ,
ਤੁਹਾਡੀ ਪਾਵਰ ਪਾਵਰ ਨਾਲ
ਨਹੀਂ।
ਨਾ ਨਾ ਨਾ,
ਤੁਸੀਂ ਦਬਾ ਲਏ ਆਪਦੇ ਹਲਕੇ ਦਾ, ਜਿਹਦੇ ਕੋਲੇ ਪਾਵਰ ਨਹੀਂ ਸੀ ਉਹਦਾ ਉਹਦਾ
ਜਦੋਂ ਹੁਣ ਪੁਲਿਸ ਨੇ ਰਾਤ ਨੂੰ ਉਥੋਂ ਲੁੱਟ ਕਰੀ ਆ ਸਮਾਨ ਦੀ,
ਉਹ ਖੜੇ ਸੀਗੇ, ਉਹਨਾਂ ਨੂੰ ਦਬਾਇਆ।
ਕੀ ਹੋਇਆ?
ਟਰੈਕਟਰ ਟਰਾਲੀ ਉੱਥੇ ਸੀ, ਮੈਂ ਕਿਹਾ ਉੱਥੇ ਪੁਲਿਸ ਨੇ ਜੀ, ਦੇਖੋ ਤੁਸੀਂ, ਆਪਾਂ ਇੱਕ ਦੂਜੇ ਦੀ ਬਹਿਸ ਨਹੀਂ ਕਰਦੇ।
ਪੁਲਿਸ ਦੀ ਹਾਜ਼ਰੀ 'ਚ ਹੋਇਆਗਾ। ਨਹੀਂ, ਬਹਿਸ ਨਹੀਂ ਕਰ ਰਿਹਾ, ਸੱਚ ਹੈ।
ਪੁਲਿਸ ਨੇ ਜਦੋਂ ਕੋਈ ਰੌਲਾ ਪੈ ਗਿਆ ਉਹਨੇ ਸਾਈਡ ਤੇ ਲਾ ਲਗਾ। ਜਿਹੜੇ ਗਏ ਸੀਗੇ ਦਵਾਈਆਂ, ਮੈਂ ਆਪ ਦਵਾਈਆਂ।
ਉਹਦਾ ਰੰਗ ਵੱਜਿਆ ਹੋਇਆ ਸੀ, ਰੰਗ ਕਰਕੇ ਲੋਕਾਂ ਨੇ ਤਾਂ ਹੋਰ ਰੰਗ ਕਰਾ ਲਿਆ ਸੀ।
ਕੋਈ ਚੋ ਚੱਲ ਹੁਣ ਠੀਕ ਆ ਗਿਆ।
ਆਗਿਆ ਹੈਗੀ ਆ। ਅਸੀਂ ਤਾਂ ਤੁਹਾਨੂੰ ਬੇਨਤੀ ਇਹ ਕਰਦੇ ਆ ਵੀ ਪਿੰਡਾਂ 'ਚ ਤੁਸੀਂ ਆਉਣਾ, ਜੇ ਤੁਸੀਂ ਇਕੱਠੇ ਹੋ ਕੇ ਐਮਐਲਏ ਮੁੱਖ ਮੰਤਰੀ ਨੂੰ ਸਮਝਾ ਲਓਗੇ, ਇਹ ਤੁਹਾਡੇ ਹਿੱਤ 'ਚ ਹੈ।
ਇੱਕ ਤੁਹਾਨੂੰ ਉਹ ਦੱਸਣਾ, ਟੇਲ ਵਾਲੇ ਪਾਣੀ ਦੀ ਪਾਲਿਸੀ ਦਾ ਤੈਨੂੰ ਵੀ ਪਤਾ ਹੈ।
ਨਹੀਂ ਭਰਾਵੋ, ਸਤਾਈ 'ਚ ਜਿਹੜੇ ਉਹਦੇ ਸ਼ਬਦ ਸੀ, ਪਤਾ ਕੀ ਕਹਿੰਦਾ ਸੀ ਉਹ? ਵੀ ਡਲਾ ਤੋਂ ਡਲਾ ਹੋਤਾ ਹੈ, ਕਿੱਧਰ ਸੇ ਚਲਾ ਹੋਤਾ ਹੈ। ਜਾਣੀ ਉਹਨੇ ਕਹੇ ਸੀ, ਉਹਦੀ ਸਰਕਾਰ ਤੇ ਉਹ ਆਪ ਹੀ ਲਾਗੂ ਕਰਾ ਦੂਗਾ। ਅਸੀਂ ਤਾਂ ਤੁਹਾਨੂੰ ਇਹੀ ਕਹਿੰਦੇ ਆ, ਸੁਧਾਰ ਕਰਨਾ ਸੁਧਾਰ ਕਰ ਲਓ, ਨਹੀਂ ਕਰਨਾ ਨਾ।
ਦੱਸਦੀ ਕਿ ਇਹ ਕੋਈ ਅਜਿਹਾ ਪਹਿਲਾ ਮਾਮਲਾ ਨਹੀਂ ਹੈ। ਦੱਸਦੀ ਕਿ ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਇੱਕ ਹੋਰ ਵਿਧਾਇਕ ਨੂੰ ਕਿਸਾਨਾਂ ਦੇ ਵੱਲੋਂ ਘੇਰਿਆ ਗਿਆ ਸੀ। ਇਸੇ ਦੌਰਾਨ ਟਰਾਲੀ ਚੋਰ, ਭਾਂਡੇ ਚੋਰ ਅਜਿਹੇ ਨਾਅਰੇ ਵੀ ਕਿਸਾਨਾਂ ਦੇ ਵੱਲੋਂ ਲਗਾਏ ਗਏ ਸੀ। ਕਿਸਾਨਾਂ ਦਾ ਕਹਿਣਾ ਹੈ ਕਿ ਕਿਸਾਨ ਅੰਦੋਲਨ ਦੌਰਾਨ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਵੱਲੋਂ ਉਹਨਾਂ ਦੀਆਂ ਟਰਾਲੀਆਂ ਚੋਰੀ ਕੀਤੀਆਂ ਗਈਆਂ, ਇੱਥੋਂ ਤੱਕ ਕਿ ਖੰਡ, ਚਾਹ ਪੱਤੀ ਵੀ ਨਹੀਂ ਛੱਡੀ ਗਈ ਤੇ ਫਿਲਹਾਲ ਉਹ ਇਨਸਾਫ ਦੀ ਮੰਗ ਕਰ ਰਹੇ ਨੇ ਤੇ ਇਹ ਵੀ ਕਹਿ ਰਹੇ ਨੇ ਕਿ ਮੁੱਖ ਮੰਤਰੀ ਨੂੰ ਸਮਝਾਇਆ ਜਾਵੇ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਮੰਗਣ ਤਾਂ ਵਿਧਾਇਕਾਂ ਨੇ ਹੀ ਪਿੰਡਾਂ ਵਿੱਚ ਆਉਣਾ ਤੇ ਇਸੇ ਦੌਰਾਨ ਉਹਨਾਂ ਦਾ ਤਿੱਖਾ ਵਿਰੋਧ ਵੀ ਕੀਤਾ ਜਾਵੇਗਾ। ਬਠਿੰਡਾ ਤੋਂ ਪਰਵਿੰਦਰਜੀਤ ਸਿੰਘ, punjabi lok channel.